ਸਾਰੇ ਘਰ 'ਚ ਫੋਲ ਮਾਰਿਆ ਤੇ ਫੋਨ ਆ ਪਿਆ ਵਾ। ਪਹਿਲਾਂ ਨਾ ਪਿੰਦਰ ਨੂੰ ਫੋਨ ਕਰ ਲੈਨੀ ਆ ਵੀ ਆ ਜਾ ਹੁਣ ਮਹਾਰਾਣੀ ਨੂੰ ਲੈ ਕੇ। ਹੈਂ, ਖਰੇ ਕਿੱਥੇ ਕਿੱਥੇ ਤੁਰਿਆ ਫਿਰਦਾ ਹੋਣਾ ਵਿਚਾਰਾ। ਚਲ ਗਈ ਆ ਮਾਂ ਇਹਦੀ ਹੁਣ। ਹੈਲੋ, ਹਾਂ ਪੁੱਤ, ਕਰ ਲਈ ਸ਼ਾਪਿੰਗ? ਅੱਛਾ ਅੱਛਾ, ਠੀਕ ਵਾ। ਤੇ ਮੇਰੀ ਗੱਲ ਸੁਣ, ਇਹਦੇ ਮੰਮੀ ਡੈਡੀ ਚਲ ਗਏ ਆ। ਆਹੋ, ਆ ਜਾ ਹੁਣ ਤੂੰ। ਹਾਂ, ਇਹਨੂੰ ਤਾਂ ਨੀ ਦੱਸਿਆ ਬਲਾ ਨੂੰ? ਦੱਸੀ ਵੀ ਨਾ। ਹਾਂ, ਚੱਲ ਕੋਈ ਨਹੀਂ, ਲੱਗ ਜੇ ਪਤਾ ਤਾਂ ਲੱਗ ਜੇ, ਮੁੰਡਾ ਥੋੜੀ ਪਿਆ ਵਾ ਇਹਦਾ। ਆਹੋ, ਆ ਜਾਓ, ਆ ਜਾਓ ਫਿਰ। ਚੰਗਾ ਫਿਰ, ਹੈਂ। ਮਿਰਚਾਂ ਤੇ ਬੜੀਆਂ ਲੱਗਣੀਆਂ ਵਾ ਵੀ ਮੇਰਾ ਮਾਂ ਪਿਓ ਆਇਆ ਸੀ ਤੇ ਮੈਨੂੰ ਬਾਹਰ ਹੀ ਰਹਿਣ ਤਾ, ਮੈਨੂੰ ਘਰ ਨਹੀਂ ਸੱਦਿਆ ਹਨਾ, ਮੈਨੂੰ ਮਿਲ ਕੇ ਨਹੀਂ ਗਏ। ਪਰ ਹੁਣ ਕਰਾਂ ਕੀ, ਮੈਂ ਹੀ ਮਜਬੂਰ ਵਾਂ। ਨਵ, ਆ ਗਈ ਪੁੱਤ?
ਆ ਗਈ ਹਾਂ, ਹੋਰ ਮੈਂ ਉੱਥੇ ਹੀ ਰਹਿ ਪੈਣਾ ਸੀ।
ਪਾਣੀ ਲਿਆਵਾਂ ਪੁੱਤ?
ਨਹੀਂ, ਮੈਂ ਨਹੀਂ ਪਾਣੀ ਪੀਣਾ।
ਚੱਲ ਮੈਨੂੰ ਇਹ ਦੱਸ, ਪੇਪਰ ਕਿਦਾਂ ਦਾ ਹੋਇਆ ਵਾ?
ਪੇਪਰ ਮੇਰਾ ਸਵਾਹ ਚੰਗਾ ਹੋਣਾ ਸੀ, ਸਾਰਾ ਧਿਆਨ ਤੇ ਮੇਰਾ ਘਰ ਵਿੱਚ ਹੀ। ਤੁਰਨ ਲੱਗਿਆ ਤੇ ਤੁਸੀਂ ਲੜਾਈ ਪਾਤੀ ਸੀ।
ਵੇਖ, ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰਨ ਡਈ ਪੁੱਤ ਪੁੱਤ ਕਰਕੇ, ਤੇ ਤੇਰਾ ਅੱਗੋਂ ਲਿਹਾਜ਼ਾ ਕਿਦਾਂ ਦਾ ਵਾ, ਹੈਂ? ਤੂੰ ਇੱਕ ਗੱਲ ਦਾ ਸਿੱਧਾ ਜਵਾਬ ਦਿੱਤਾ, ਉਲਟੇ ਜਵਾਬ ਦੇਣ ਡਈ ਸਾਰੇ। ਆਪਣਾ ਨਾ ਸੁਭਾਅ ਥੋੜਾ ਜਿਹਾ ਠੀਕ ਕਰ, ਤੈਨੂੰ ਦੱਸਿਆ ਹੀ ਮੈਂ।
ਮੇਰਾ ਸੁਭਾਅ ਤੇ ਠੀਕ ਹੀ ਸੀ, ਤੁਹਾਡਾ ਨਹੀਂ ਠੀਕ ਹੈਗਾ। ਜਦੋਂ ਮੈਂ ਜਾਣਾ ਸੀ ਉਦੋਂ ਤੁਸੀਂ ਮੈਨੂੰ ਗੁੱਸੇ 'ਚ ਪੈਂਦੇ ਹੋ, ਹੁਣ ਮੈਂ ਪੇਪਰ ਕਰਕੇ ਆ ਗਈ ਹਾਂ ਤੇ ਹੁਣ ਤੁਸੀਂ ਪੁੱਤ ਪੁੱਤ ਕਰਨ ਲੱਗ ਪਏ ਹੋ। ਆਹ ਭਲਾ ਕਿੱਦਾਂ ਦੀ ਗੱਲ ਹੋਈ?
ਫਿਰ ਮੈਂ ਗਲਤ ਵਾਂ ਨਾ ਜਿਹੜੀ ਪੁੱਤ ਪੁੱਤ ਕਰਨ ਡਈ ਆ, ਹਨਾ?
ਤੇ ਨਾ ਕਹੋ, ਮੈਂ ਤੁਹਾਨੂੰ ਕਿਹੜਾ ਕਹਿੰਦੀ, ਮੈਨੂੰ ਕਹੋ।
ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਨਾ, ਮੈਂ ਸੱਸ ਨਹੀਂ ਬਣੀ ਅਜੇ, ਮੈਂ ਤਾਂ ਮਾਂ ਬਣਨ ਦੀ ਕੋਸ਼ਿਸ਼ ਕਰਨ ਡਈ ਆ, ਪਰ ਮੈਨੂੰ ਲੱਗਦਾ ਵੀ ਤੂੰ ਮੈਨੂੰ ਸੱਸ ਬਣਾ ਕੇ ਛੱਡਣਾ ਵਾ।
ਬਣ ਜਾਓ, ਅੱਗੇ ਕਿਹੜੀ ਤੁਸੀਂ ਸੱਸਾਂ ਨਾਲੋਂ ਘੱਟ ਕਰਨ ਦੇ ਹੋ?
ਜ਼ੁਬਾਨ ਵੇਖ ਇਹਦੀ ਕਿੱਦਾਂ ਲਮਕਦੀ ਆ। ਐਵੇਂ ਤੇ ਨਹੀਂ ਲੋਕੀ ਆਂਦੇ ਵੀ ਨੌਵਾਂ ਨੂੰ ਜਿੰਨਾ ਮਰਜ਼ੀ ਧੀ ਧੀ ਕਰੋ, ਨੌਵਾਂ ਧੀਆਂ ਬਣ ਹੀ ਨਹੀਂ ਸਕਦੀਆਂ।
ਮੈਂ ਨਹੀਂ ਤੁਹਾਡੀ ਧੀ ਬਣਦੀ, ਤੁਹਾਡੇ ਗਾੜੀ ਜੋੜੇ ਹੱਥ, ਆਉਂਦਿਆਂ ਫੇਰ ਤੁਸੀਂ ਮੇਰਾ ਸਿਰ ਖਾਣ ਲੱਗ ਪਏ ਹੋ। ਪਹਿਲਾਂ ਹੀ ਇੰਨਾ ਪਾਟਣ ਡਿਆ ਵਾ।
ਬਹੁਤ ਤੇਰਾ ਸਿਰ ਖਾਣ ਡਏ ਆ, ਤੇਰੇ ਤੋਂ ਵੱਧ ਤੇ ਨਹੀਂ ਖਾਂਦੇ। ਵੇਖਾਂ ਹਾਂ ਕਿੱਦਾਂ ਔਖੀ ਹੋਈ ਆ, ਜਿੱਦਾਂ ਪਤਾ ਨਹੀਂ ਮੈਂ ਕਿਹੜਾ ਫੱਟ ਮਾਰਤਾ ਹੁੰਦਾ ਵਾ, ਕਿੱਦਾਂ ਮੱਥੇ ਤੇ ਤਿਊੜੀਆਂ ਲਈ ਫਿਰਦੀ ਆ, ਹੈਂ? ਬੰਦਾ ਆਣ ਕੇ ਖਿੜੇ ਮੱਥੇ ਕਿਸੇ ਨਾਲ ਬੋਲ ਹੀ ਪਵੇ ਤੇ ਚੱਲ ਸਾਰਾ ਗੁੱਸਾ ਲੱਥ ਜਾਂਦਾ ਵਾ। ਇਹ ਰਹੀ ਉਦਾਂ ਦੀ ਉਦਾਂ ਹੀ, ਆਪਣੀ ਮਾਂ ਤੇ ਹੀ ਗਈ ਆ।
ਕਦੋਂ ਦੀ ਮੈਂ ਆਈ ਆ, ਜਾਂ ਤੇ ਇਹਨਾਂ ਨੇ ਕੁੜੀ ਨੂੰ ਦੱਸਿਆ ਨਹੀਂਗਾ ਕਿ ਤੇਰੀ ਮੰਮੀ ਆਈ ਸੀ। ਮੇਰੇ ਨਾਲ ਗੱਲ ਕਰਦੀ, ਇਹਨੂੰ ਮੈਂ ਦੱਸਦੀ, ਇਹਨੂੰ ਮੈਂ ਪੁੱਛਦੀ ਵੀ ਕੋਈ ਤੇਰੇ ਨਾਲ ਮੁੜ ਕੇ ਤੇ ਨਹੀਂ ਚੰਗੀ ਮਾੜੀ ਗੱਲ ਕੀਤੀ। ਇਹ ਹੋਈ ਨਾ ਇਹਨੇ ਜੋਗੀ, ਦਿਮਾਗ ਹੀ ਹੈ ਨਹੀਂ ਆ। ਬੰਦਾ ਥੋੜੀ ਜਿਹੀ ਗੱਲ ਕਰਦਾ, ਅੱਗੋਂ ਵੱਧ ਸਮਝ ਲੈਂਦਾ। ਲਾ ਕੇ ਫੋਨ ਤੇ ਪੁੱਛਣੀ ਆ ਨਾ, ਆਪਣੇ ਆਪ ਤਾਂ ਦਿਮਾਗ ਨਾ ਹੋਇਆ ਇੰਨੇ ਜੋਗਾ। ਇੱਕ ਵਾਰੀ ਕਰਨੀ ਆ ਗੱਲ। ਇੱਕ ਤੇ ਇਹਦਾ ਪਿਓ ਵੀ ਨਹੀਂਗਾ ਘਰ, ਜੇ ਉਹ ਘਰ ਹੁੰਦਾ ਨਾ, ਉਹਨੇ ਤੇ ਮੇਰੀ ਗੱਲ ਹੀ ਨਹੀਂ ਕਰਨ ਦੇਣੀ। ਸਗੋਂ ਹਵੇਲੀ ਗਏ, ਮਗਰੋਂ ਮਗਰੋਂ ਲਾ ਕੇ ਨਾ ਤੇ ਗੱਲ ਕਰ ਲੈਂਦੀ।
ਮੰਮੀ ਵੀ ਨਾ ਆਉਂਦਿਆਂ ਹੀ ਸਿਰ ਖਾਣ ਲੱਗ ਪਏ ਆ। ਜਦੋਂ ਪਤਾ ਵਾ ਕਿ ਸਾਡੀ ਸਵੇਰੇ ਥੋੜੀ ਬਹੁਤੀ ਤੂੰ ਤੂੰ ਮੈਂ ਮੈਂ ਹੋਈ ਹੈ, ਬੰਦਾ ਨਹੀਂ ਕਵਾਉਂਦਾ। ਫੇਰ ਮੁੜ ਕੇ ਕਹਿੰਦੀ ਮੈਂ ਤੈਨੂੰ ਆਪਣੀ ਧੀ ਸਮਝਦੀ ਆ। ਸਵਾਹ ਸਮਝਦੇ ਨੇ। ਸਵੇਰੇ ਪਹਿਲਾਂ ਮੈਨੂੰ ਖਪਾ ਛੱਡਿਆ ਵਾ ਤੇ ਹੁਣ ਧੀ ਬਣਾਉਂਦੇ ਨੇ।
ਲਾਉਂਦੀ ਆ ਨਾ ਫੋਨ।
ਮੰਮੀ ਦਾ ਫੋਨ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਵਾ। ਤੁਸੀਂ ਇੱਥੇ ਆਏ ਹੋ ਤੇ ਮੈਨੂੰ ਕਿਉਂ ਨਹੀਂ ਦੱਸਿਆ ਤੁਸੀਂ? ਤੁਹਾਨੂੰ ਪਤਾ ਤੇ ਹੈਗਾ ਸੀ ਕਿ ਮੈਂ ਕਾਲਜ ਗਈ ਆ, ਤੇ ਜਦੋਂ ਮੈਂ ਆ ਜਾਂਦੀ ਉਦੋਂ ਆਉਂਦੇ ਹੋ ਤੁਸੀਂ। ਠੀਕ ਆ, ਤਾਂ ਹੀ ਫਿਰ ਮੰਮੀ ਪਿੰਦਰ ਨਾ ਉੱਥੇ ਮੈਨੂੰ ਕਦੀ ਕਹਿੰਦੇ ਸੀ ਆਹ ਚੀਜ਼ ਲੈ ਲਾ, ਕਦੀ ਉਹ ਚੀਜ਼ ਲੈ ਲਾ। ਅੱਗੇ ਮੈਂ ਇਹਨਾਂ ਨੂੰ ਕਹਾਂ ਨਾ ਕਿ ਮੈਨੂੰ ਕੁਝ ਲੈ ਦਿਓ ਤੇ ਕਹਿੰਦੇ ਨੇ ਨਹੀਂ ਨਹੀਂ, ਕੋਈ ਨਹੀਂ, ਹਨੇਰਾ ਹੋਣ ਡਿਆ ਵਾ, ਫੇਰ ਕਿਸੇ ਦਿਨ ਆਣ ਕੇ ਲੈ ਜੀ। ਤੇ ਅੱਜ ਬਦੋ ਬਦੀ ਮੈਨੂੰ ਚੀਜ਼ਾਂ ਦਵਾਉਂਦੇ ਸੀ। ਤਾਂ ਹੀ ਫਿਰ ਮੰਮੀ, ਕੋਈ ਗੱਲ ਨਹੀਂ, ਆਉਂਦੇ ਆ ਨਾ ਤੇ ਕਰਦੀ ਮੈਂ ਇਹਨਾਂ ਦੇ ਨਾਲ ਗੱਲ। ਅੱਛਾ ਮੰਮੀ, ਤੁਹਾਡੀ ਇੰਨੀ ਬੇਇੱਜ਼ਤੀ ਕੀਤੀ ਇਹਨਾਂ ਨੇ ਤੇ ਤੁਸੀਂ ਚੁੱਪ ਕਰਕੇ ਸੁਣੀ ਗਏ। ਚੰਗਾ ਕੀਤਾ ਜੀ, ਅੱਗੋਂ ਬੋਲਿਓ ਨਾ ਤੇ ਇਹਨਾਂ ਨੂੰ ਵੀ ਪਤਾ ਲੱਗੇਗਾ। ਤੇ ਹੋਰ ਮੇਰੇ ਨਾਲ ਵੀ ਬੜਾ ਲੜੇ ਸੀ ਜਦੋਂ ਮੈਂ ਕਾਲਜ ਜਾਣਾ ਸੀ ਉਦੋਂ। ਅੱਛਾ, ਕੀ ਕਹਿੰਦੀ ਕਿ ਮੇਰਾ ਸਾਰਾ ਕਸੂਰ ਹੈ? ਮੰਮੀ, ਇਹਦੇ ਵਿੱਚ ਦੱਸੋ ਮੇਰਾ ਕੀ ਕਸੂਰ ਆ? ਮੈਂ ਤੇ ਬਸ ਤਿਆਰ ਹੋਣ ਦੀ ਹਾਂ ਤੇ ਮੰਮੀ ਆਣ ਕੇ ਮੈਨੂੰ ਕਹਿਣ ਲੱਗ ਪਏ ਤੂੰ ਆਹ ਨਹੀਂ ਕੀਤਾ, ਤੂੰ ਉਹ ਨਹੀਂ ਕੀਤਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਜੇ ਕੰਮ ਦੀ ਗੱਲ ਹੈ ਨਾ ਤੇ ਮੈਂ ਆਪਣੇ ਵਾਸਤੇ ਦੋ ਰੋਟੀਆਂ ਪਕਾ ਕੇ ਤੇ ਖਾ ਕੇ ਚੱਲ ਜਾਂਦੀ ਹਾਂ। ਤੇ ਤਾਂ ਵੀ ਆਂਦੇ ਸੀ ਵੀ ਨਹੀਂ, ਇਕੱਠੀਆਂ ਸਾਰੇ ਟੱਬਰ ਦੀਆਂ ਪੱਕਣੀਆਂ। ਤੇ ਫਿਰ ਮੈਂ ਕਾਲਜ ਤੋਂ ਲੇਟ ਹੋ ਜਾਂਦੀ ਫੇਰ ਹੀ ਨਾ। ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਦੀ ਆ ਨਾ ਇਹਨਾਂ ਨਾਲ ਗੱਲ। ਇਹ ਤੇ ਦਿਨੋਂ ਦਿਨ ਸਿਰ ਤੇ ਹੀ ਚੜ੍ਹਦੇ ਜਾਂਦੇ ਨੇ। ਕਰਦੀ ਆ ਜੱਸ ਦੇ ਨਾਲ ਵੀ ਗੱਲ। ਇਹ ਤੇ ਬਹੁਤੀ ਭੂਏ ਚੜੀ ਆ, ਨਾ ਇਹਨੂੰ ਕਿਸੇ ਗੱਲ ਦਾ ਪਤਾ ਨਾ ਕੁਝ ਹੋਰ, ਤੇ ਬਿਨਾਂ ਮਤਲਬ ਤੋਂ ਇਹਨੇ ਮੇਰਾ ਨਾਂ ਲਾਤਾ। ਉਹ ਮੰਮੀ, ਲਾਡਲੀ ਨੂੰਹ ਜੂ ਆ ਨਾ ਫਿਰ ਉਹਨਾਂ ਦੀ। ਆਉਂਦਿਆਂ ਵੀ ਹੁਣ ਮੇਰੇ ਨਾਲ ਫੇਰ ਬੜਾ ਦੇ ਹੀ ਬੋਲਣ, ਤੂੰ ਮੇਰੀ ਧੀ ਆ, ਮੈਂ ਤੈਨੂੰ ਆਪਣੀ ਧੀ ਬਣਾਉਣੀ ਆ, ਤੂੰ ਨੋਵਾਂ ਵਾਲੀ ਕਰਨ ਦੀ ਆ। ਮੈਂ ਕਿਹਾ ਚਲੋ ਠੀਕ ਆ, ਮੈਂ ਨਹੀਂ ਤੁਹਾਡੀ ਧੀ ਬਣਦੀ। ਕੋਈ ਨਹੀਂ ਮੰਮੀ, ਮੈਂ ਕਰਦੀ ਆ ਨਾ ਪਿੰਦਰ ਨਾਲ ਗੱਲ ਵੀ ਇਹ ਭਲਾ ਕੀ ਗੱਲ ਹੋਈ ਕਿ ਤੁਸੀਂ ਮੈਨੂੰ ਉੱਥੇ ਹੀ ਘੁਮਾਉਂਦੇ ਫਿਰਾਉਂਦੇ ਰਹੇ, ਘਰ ਮੇਰੇ ਮਾਂ ਆਈ ਤੇ ਤੁਸੀਂ ਉਹਨੂੰ ਮੈਨੂੰ ਮਿਲਣ ਹੀ ਨਹੀਂ ਦਿੱਤਾ। ਕੋਈ ਨਹੀਂ ਮੰਮੀ, ਮੈਂ ਕਰਦੀ ਆ ਨਾ ਇਹਨਾਂ ਨਾਲ ਗੱਲ ਵੀ ਆਹ ਭਲਾ ਕਿੱਦਾਂ ਦੀ ਗੱਲ ਹੋਈ ਕਿ ਮੇਰੇ ਮਾਂ ਪਿਓ ਘਰ ਆਏ ਤੇ ਮੈਨੂੰ ਇਹ ਉੱਥੇ ਹੀ ਘੁਮਾਉਂਦੇ ਫਿਰਾਉਂਦੇ ਰਹੇ, ਮੈਨੂੰ ਇਹਨਾਂ ਨਾਲ ਮਿਲਣ ਵੀ ਨਹੀਂ ਦਿੱਤਾ। ਚਲੋ ਕੋਈ ਗੱਲ ਨਹੀਂ, ਠੀਕ ਆ। ਬਹੁਤੇ ਹੀ ਚਲਾਕ ਆ ਵੀ ਉਦਾਂ ਸਾਨੂੰ ਆਂਦੇ ਆ ਕਿ ਤੁਸੀਂ ਦੋਵੇਂ ਮਾਵਾਂ ਧੀਆਂ ਬੜਾ ਬੋਲਦੀਆਂ ਜੇ, ਤੇ ਇਹ ਭਲਾ ਕਿਹੜੇ ਘੱਟ ਨੇ, ਸਾਰਾ ਟੱਬਰ ਇੱਕੋ ਜਿਹਾ ਹੀ ਆ। ਕੋਈ ਨਹੀਂ, ਆਉਂਦੇ ਨੇ ਤਾਂ ਫੇਰ ਹੀ ਇਹਨਾਂ ਨਾਲ ਗੱਲ ਕਰਦੀ ਆ। ਵੇਖਨੀ ਆ ਨਾ ਭਲਾ ਕਿ ਆਪਣੇ ਆਪ ਮੈਨੂੰ ਕੁਝ ਦੱਸਦੇ ਵੀ ਆ ਕਿ ਨਹੀਂ।
ਕੀ ਗੱਲ, ਕਿਹਨੂੰ ਫੋਨ ਲਾਇਆ?
ਕੋਈ ਜ਼ਰੂਰੀ ਤੇ ਨਹੀਂ ਹੁੰਦੀ ਵੀ ਜੇ ਕਿਤੇ ਫੋਨ ਲਾਇਆ ਤਾਂ ਉਸੇ ਵੇਲੇ ਸਾਰਾ ਕੁਝ ਦੱਸਣਾ ਹੀ ਹੁੰਦਾ ਵਾ।
ਨਹੀਂ, ਫਿਰ ਵੀ।
ਮੈਂ ਆਪਣੇ ਪੇਕੇ ਲਾਇਆ ਸੀ ਘੜੀ ਕੁ ਫੋਨ, ਮੈਂ ਕਿਹਾ ਆਪਣੀ ਮਾਂ ਦਾ ਪਤਾ ਲੈਨੀ ਆਂ।
ਪੇਕੇ ਲਾਇਆ ਸੀ?
ਆਹੋ, ਤੇ ਕੀ ਲੋੜ ਆ ਫੋਨ ਫੜਨ ਦੀ?
ਓ ਰੁਕ ਜਾ ਜਰਾ ਕੁ।
ਇੰਨੀ ਹੱਥ ਚਲਾਕੀ।
ਪੇਕੇ ਲਾਇਆ ਸੀ? ਓ ਇੰਨਾ ਝੂਠ, ਆਹ ਫੋਨ ਤੇ ਤੂੰ ਨਵ ਨੂੰ ਲਾਇਆ ਸੀ, ਹੈਂ?
ਤੇ ਜੇ ਭਲਾ ਲਾਇਆ ਵੀ ਆ ਤੇ ਫੇਰ ਕਿਹੜੀ ਗੱਲ, ਮੇਰੀ ਧੀ ਆ।
ਨਹੀਂ, ਤੇਰੀ ਧੀ ਆ, ਹੁਣ ਉਹਨੂੰ ਫੇਰ ਹੱਡ ਬੀਤੀ ਦੱਸੀ ਹੋਣੀ ਆ ਸਾਰੀ। ਕਿਉਂ ਲੱਗੀਆਂ ਉਹਨੂੰ ਉੱਥੋਂ ਪੁੱਟਣ ਕੁੜੀ ਨੂੰ, ਲੜਾਈਆਂ ਲੱਗੀਆਂ ਪਾਉਣ ਨਵੇਂ ਸਿਰਿਓਂ ਫੇਰ।
ਤੇ ਜਦੋਂ ਉਹਦੀ ਸੱਸ ਸਿਆਣੀ ਨੀ ਗੀ, ਉਹਨੂੰ ਮੈਂ ਦੱਸਾਂਗੀ ਵੀ ਪੁੱਤ ਆਪ ਚੁਕੰਨੀ ਰਵੀਂ, ਇਹਨਾਂ ਨਾਲ ਯਕੀਨ ਨਾ ਕਰੀਂ।
ਬੱਲੇ, ਬੱਲੇ, ਬੱਲੇ।
ਇਹ ਤਾਂ ਕੱਲ ਨੂੰ ਉਹਨੂੰ ਮਾਰ ਛੱਡਣਗੇ ਸਾਰੇ।
ਉੱਥੇ ਜੋ ਕੁਝ ਹੋਇਆ ਉਦੋਂ ਫੇਰ ਦੱਸਤਾ ਇਹਨੂੰ ਸਾਰਾ ਕੁਝ।
ਦੱਸਣਾ ਨਹੀਂ ਮੈਂ?
ਕੁੜੀ ਨਹੀਂ ਵਸਣੀ ਤੇਰੀ।
ਕੁੜੀ ਕਿਉਂ ਨਹੀਂ ਵਸਣੀ? ਮੈਂ ਵੇਖੀਂ ਵਸਾ ਕੇ ਦੱਸਦੀ।
ਜੇ ਕੁੜੀ ਇੱਥੇ ਨਾ ਆਊਗੀ ਤੇ ਗੱਲ ਕਰੀਂ, ਮੈਂ ਤੈਨੂੰ ਦੱਸ ਦਿੰਦਾ ਈ। ਤੇ ਜ਼ਿੰਮੇਵਾਰ ਤੂੰ ਹੋਣਾ ਈ ਓ।
ਜੇ ਇੱਥੇ ਆਏਗੀ ਨਾ, ਤੇ ਉਹ ਵੀ ਜੀ ਚੈਨ ਦੀ ਰੋਟੀ ਨਹੀਂ ਖਾਂਦੇ, ਉਹ ਵੀ ਭੁੱਖੇ ਹੀ ਮਰਨਗੇ।
ਉਹਨਾਂ ਵਿਚਾਰਿਆਂ ਨੇ ਚੈਨ ਨਾਲ ਰੋਟੀ ਕਿੱਥੋਂ ਖਾਣੀ ਆ, ਜਿਨ੍ਹਾਂ ਨੂੰ ਤੇਰੇ ਵਰਗੀ ਕੁੜਮਣੀ ਮਿਲੀ ਹੋਵੇ।
ਨਹੀਂ, ਮੈਨੂੰ ਕੀੜੇ ਪਏ ਨੇ, ਹਰ ਵੇਲੇ ਮੈਨੂੰ ਬਦਨਾਮੀ ਦਿੰਦੇ ਰਹਿੰਦੇ ਜੇ।
ਕੀੜਿਆਂ ਤੋਂ ਵੀ ਵੱਧ ਵਾ ਮੈਂ ਨਾ, ਉਹਨਾਂ ਦਾ ਜੀਣਾ ਹਰਾਮ ਕੀਤਾ ਤੂੰ ਸਾਰਿਆਂ ਦਾ।
ਫੇਰ ਮੈਂ ਚੰਗੀ ਆ ਜੇ ਮੈਂ ਗੱਲਬਾਤ ਵੀ ਨਾ ਨਿਆਣਿਆਂ ਦੇ ਨਾਲ ਕਰਾਂ? ਫੇਰ ਇਸੇ ਮੂੰਹ ਨਾਲ ਕਹਿਣਾ ਕਿ ਕੁੜੀ ਨੂੰ ਫੋਨ ਲਾ ਲਿਆ ਕਰ।
ਐਡੀ ਲੰਮੀ ਤੇਰੀ ਜ਼ਬਾਨ ਆ। ਉਹ ਜੇ ਉੱਥੇ ਵੱਧ ਘੱਟ ਕਰ ਰਹੀਆਂ, ਕੁੜੀ ਨੂੰ ਨਾ ਦੱਸਦੀਆਂ।
ਮੈਂ ਤਾਂ ਤਾਂ ਦੱਸਿਆ ਵੀ ਇਹ ਕੱਲ ਨੂੰ ਆਖਣ ਨਾ ਵੀ ਸਾਡੀ ਕੁੜੀ ਨੂੰ ਕਿਸੇ ਦੀ ਗੱਲ ਦਾ ਪਤਾ ਹੀ ਨਹੀਂ। ਮੈਂ ਉਹਨੂੰ ਦੱਸਿਆ, ਉਹ ਕੁੜੀ ਧੋਖਾ ਤਾਂ ਨਾ ਖਾਏਗੀ।
ਆਵੇ ਤੇਰੇ ਅੱਗੇ ਹੱਥ ਜੋੜੇ, ਮਰਵਾ ਦੇ ਲੜਾ ਲੜਾ ਕੇ ਉਹਨਾਂ ਨੂੰ। ਉਹਨਾਂ ਦੇ ਘਰ ਤੇ ਲੜਾਈ ਪੈ ਗਈ ਹੋਣੀ ਆ।
ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਏਡਾ ਡਰ ਕਾਹਦਾ ਵਾ?
ਉਹ ਡਰ ਇਹੋ ਹੀ ਹੁੰਦਾ ਵੀ ਕੁੜੀਆਂ ਆਪਣੇ ਘਰ ਵਸਦੀਆਂ ਰਹਿਣ।
ਤੇ ਵਸਦੀ ਰਹੇਗੀ, ਐਡਾ ਵੀ ਨਾ ਦਿਲ ਤੇ ਲਾਇਆ ਕਰੋ ਹਰ ਗੱਲ।
ਜੇ ਕਿਤੇ ਕੋਈ ਗੱਲਬਾਤ ਹੋ ਗਈ, ਤੈਨੂੰ ਮੈਂ ਛੱਡਣਾ ਹੈ ਨਹੀਂ, ਤੈਨੂੰ ਮੈਂ ਦੱਸ ਦੇਣਾ।
ਕੋਈ ਗੱਲ ਨਹੀਂ।
ਵੇਖੀਂ ਤੇਰਾ ਬਣਦਾ ਕੀ ਆ।
ਤੁਸੀਂ ਮੈਨੂੰ ਨਹੀਂ ਨਾ ਛੱਡਣਾ, ਤੇ ਉਹ ਜਿਹੜੇ ਉੱਥੇ ਬੈਠੇ ਆ ਨਾ ਜੱਸ, ਉਹਦਾ ਵੇਖੀਂ ਮੈਂ ਇਲਾਜ ਕਿੱਦਾਂ ਕਰਦੀ।
ਤੂੰ ਜੱਸ ਨੂੰ ਕਰ ਲੇਂਗੀ?
ਵੇਖੀਂ ਤਾਂ ਸਹੀ।
ਐਡੀ ਤੇਰੀ ਨੀਤ ਮਾੜੀ ਆ ਨਾ, ਤੇਰੀ ਕੋਈ ਗੱਲ ਨਹੀਂ ਕਰਨ ਵਾਲੀ।
ਛੱਡਦੇ ਹੀ ਨਹੀਂ ਗੀ, ਛੱਡਦੀ ਨਹੀਂ, ਕੁੜੀ ਦੇ ਤੇ ਹੱਥ ਧੋ ਕੇ ਹੀ ਪਿੱਛੇ।
ਐਡੇ ਵਧੀਆ ਘਰ ਕੁੜੀਆਂ ਵਿਆਹੀਆਂ ਸੀ, ਹੈਂ, ਨੌਕਰੀਆਂ ਕਰਨ ਡਏ, ਕਿਸੇ ਗੱਲ ਦਾ ਘਾਟਾ ਨਹੀਂ, ਪਰ ਤੂੰ ਥੇਹ ਕਰਕੇ ਰੱਖ ਦੇਣਾ ਉਹਨਾਂ ਦਾ। ਮੈਨੂੰ ਲੱਗਦਾ ਵੀ ਤੂੰ ਨਾ ਹਟਣਾ ਨਹੀਂ ਇਹਨਾਂ ਹਰਕਤਾਂ ਤੋਂ।
ਜੇ ਮੈਂ ਕੋਈ ਗੱਲਬਾਤ ਕੀਤੀ ਹੈ ਨਾ, ਅਗਲੀ ਨੂੰ ਵੀ ਪਤਾ ਲੱਗ ਗਿਆ। ਇਹ ਨਾ ਅਗਲੇ ਸਮਝਣ ਵੀ ਬਿਲਕੁਲ ਹੀ ਸ਼ਦਾਈ ਨੇ, ਗੱਲ ਹੀ ਨਹੀਂ ਕਰਦੇ ਹੈਗੇ।
ਆਹੋ, ਸ਼ਦਾਈ।
ਜੇ ਮੈਂ ਤੁਹਾਡੇ ਵਾਂਗੂ ਡਰਨ ਵਾਲੀ ਹੁੰਦੀ ਤੇ ਮੈਂ ਤਾਂ ਉੱਥੇ ਕੂੰਦੀ ਨਾ, ਚੁੱਪ ਕਰਕੇ ਆ ਜਾਂਦੀ।
ਤੂੰ ਜਿਹੜਾ ਸੁੱਟਣਾ ਨਾ ਪਰਮਾਣੂ ਬੰਬ, ਹੁਣ ਸੁੱਟ ਹੀ ਦੇ, ਵੇਖੀ ਜਾਊ ਜਿਹੜੀ
ਕੋਈ ਗੱਲ ਨਹੀਂ, ਜੋ ਮੇਰੇ ਕੋਲ ਹੁੰਦਾ ਮੈਨੂੰ ਕਰਨ ਦੋ।
ਪਰ ਜੇ ਕਿਤੇ ਉਹਨਾਂ ਨੇ ਕੁੜੀ ਨੂੰ ਇੱਥੇ ਘੱਲਤਾ ਲੜ ਝਗੜ ਕੇ, ਤੈਨੂੰ ਮੈਂ ਗੁੱਟੋਂ ਫੜ ਕੇ ਘਰੋਂ ਬਾਹਰ ਕੱਢ ਦੇਣਾ।
ਮੈਂ ਸਾਂਭ ਲਾਂਗੀ।
ਆਪਣੇ ਪੇਕੇ ਜਾ ਕੇ ਖਾਏਂਗੀ, ਇੱਥੇ ਨਹੀਂ ਰਹਿਣ ਦਿੰਦਾ ਤੈਨੂੰ ਮੈਂ।
ਪੇਕੇ ਕਿਉਂ ਖਾਵਾਂ? ਪੇਕਿਆਂ ਨੇ ਵਿਆਹ ਕਰਕੇ ਇੱਥੇ ਘੱਲਿਆ, ਕਮਾਈ ਮੈਂ ਇੱਥੇ ਕੀਤੀ ਤੇ ਜਾਵਾਂ ਪੇਕੇ, ਮੈਂ ਤਾਂ ਕਦੀ ਵੀ ਨਹੀਂ ਜਾਂਦੀ।
ਵਿਆਹ ਕਰਕੇ ਉਹਨਾਂ ਤੈਨੂੰ ਘੱਲਿਆ।
ਤੇਰੇ ਕੋਲ ਮੈਂ ਡਰਦੀ ਨਹੀਂ ਰਹਿਣਾ ਹੁਣ।
ਐਡੀ ਮੂੰਹ ਜ਼ੋਰ ਜਨਾਨੀ ਆ, ਜਿੰਨਾ ਇਹਨੂੰ ਮਰਜ਼ੀ ਸਮਝਾਓ, ਓਨੀ ਵੱਧ ਵਿਗੜਦੀ ਜਾਂਦੀ ਆ। ਹੱਦ ਹੋ ਗਈ ਇਹਦੇ ਵਾਲੀ।
ਆਹ ਕੀ ਗੱਲ ਹੋਈ ਭਲਾ? ਤੁਸੀਂ ਇੱਥੇ ਠੰਡ 'ਚ ਬੈਠੇ ਹੋ ਤੇ ਅੰਦਰ ਆ ਜਾਣਾ ਸੀ।
ਉਹ ਚੱਲ ਆਏ ਨਾ, ਤੂੰ ਚਾਹ ਚੂ ਬਣਾ ਜਾ ਕੇ।
ਚਾਹ ਤੇ ਮੈਂ ਬਣਾਉਣੀ ਆ, ਤੇ ਪਹਿਲਾਂ ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਸੀ ਕਿ ਅੱਜ ਮੰਮੀ ਹੁਣੀ ਆਏ ਸੀ ਘਰ?
ਆਹੋ ਪਤਾ ਹੈ, ਕਿਉਂ?
ਆਹ ਕਿੱਦਾਂ ਦੀ ਗੱਲ ਹੋਈ? ਤੁਸੀਂ ਮੈਨੂੰ ਉੱਥੇ ਹੀ ਘੁਮਾਉਂਦੇ ਫਿਰਾਉਂਦੇ ਰਹੇ ਤੇ ਮੈਨੂੰ ਘਰ ਕਿਉਂ ਨਹੀਂ ਲੈ ਕੇ ਆਏ?
ਨਵਦੀਪ, ਗੱਲ ਪਤਾ ਕੀ ਸੀ, ਮੈਨੂੰ ਨਾ ਮੰਮੀ ਨੇ ਕਿਹਾ ਸੀ ਵੀ ਨਾ ਘਰ ਆਇਓ, ਐਵੇਂ ਗੱਲ ਵੱਧ ਨਾ ਜਾਏ।
ਤੁਹਾਨੂੰ ਪਤਾ ਮੰਮੀ ਨੇ ਕਿਹੜੀ ਗੱਲੋਂ ਕਿਹਾ ਸੀ ਕਿ ਤੁਸੀਂ ਘਰ ਨਾ ਆਇਓ? ਮੰਮੀ ਨੇ ਬੜੀ ਬੇਇੱਜ਼ਤੀ ਕੀਤੀ ਮੰਮੀ ਦੀ।
ਉਹ ਨਹੀਂ ਨਵਦੀਪ, ਇਹੋ ਜਿਹੀ ਨਹੀਂ ਕੋਈ ਵੀ ਗੱਲ ਹੈਗੀ।
ਕਿਉਂ, ਇਹੋ ਜਿਹੀ ਗੱਲ ਕਿਉਂ ਨਹੀਂ ਹੈਗੀ? ਫਿਰ ਸਾਡੇ ਘਰ ਆਉਣ ਤੋਂ ਉਹਨਾਂ ਨੂੰ ਕੀ ਪ੍ਰੋਬਲਮ ਸੀ? ਜੇ ਅਸੀਂ ਇੱਥੇ ਹੁੰਦੇ ਨਾ, ਫਿਰ ਉਹਨਾਂ ਨੂੰ ਕੋਈ ਗੱਲ ਨਹੀਂ ਸੀ ਕਰ ਸਕਦੇ ਉਹ।
ਉਹ ਕੋਈ ਗੱਲ ਨਹੀਂ ਕੀਤੀ, ਮੰਮੀ ਤੇ ਆਂਦੇ ਸੀ ਵੀ ਐਵੇਂ ਕੋਈ ਗੱਲ ਵਧੇ ਨਾ, ਜੇ ਤੂੰ ਵੀ ਬੋਲਦੀ, ਉਧਰੋਂ ਭਾਬੀ ਬੋਲਦੀ ਤੇ ਫੇਰ।
ਤੁਹਾਨੂੰ ਫਿਰ ਪਤਾ ਹੈ ਕਿ ਕਿਹੜੀ ਗੱਲੋਂ ਮੰਮੀ ਹੁਣੀ ਇੱਥੇ ਆਏ ਨੇ? ਤੁਹਾਨੂੰ ਪਤਾ ਮਗਰੋਂ ਕਿਹੜੀ ਕਿਹੜੀ ਗੱਲ ਹੋਈ ਆ?
ਕਿਉਂ, ਕੀ ਹੋਇਆ ਤੈਨੂੰ? ਕੀ ਹੋ ਗਿਆ ਆਉਂਦੀ ਨੂੰ?
ਮੈਂ ਤੁਹਾਨੂੰ ਆਖਾਂ ਤੇ ਦਈ ਆ ਕਿ ਮੰਮੀ ਨੇ ਮੰਮੀ ਦੀ ਬੜੀ ਬੇਇੱਜ਼ਤੀ ਕੀਤੀ ਏ।
ਤੈਨੂੰ ਕਿਹਨੇ ਕਹਿਤਾ?
ਮੰਮੀ ਦੱਸਣ ਦੇ ਸੀ ਮੈਨੂੰ, ਤੇ ਜਿਹੜੀ ਜੱਸ ਆ ਨਾ, ਤੇ ਉਹਨੇ ਪਤਾ ਕੀ ਕਿਹਾ ਮੰਮੀ ਨੂੰ ਕਿ ਨਵ ਲੜਦੀ ਹੈ ਮੰਮੀ ਦੇ ਨਾਲ, ਮੰਮੀ ਤੇ ਕੋਈ ਗੱਲ ਕਰਦੇ ਨਹੀਂ ਹੈ। ਤੇ ਤੁਸੀਂ ਦੱਸੋ, ਮੈਂ ਤੇ ਚੁੱਪ ਕਰਕੇ ਤਿਆਰ ਹੁੰਦੀ ਤੇ ਮੇਰੇ ਨਾਲ ਗੱਲ ਕਿਹਨੇ ਕੀਤੀ ਸੀ ਆਣ ਕੇ? ਮੰਮੀ ਨੇ ਕੀਤੀ ਸੀ ਨਾ।
ਆਹੋ, ਤੇ ਮੰਮੀ ਨੇ ਕੀਤੀ ਸੀ। ਚੱਲ
ਹੁਣ ਮੈਂ ਜੱਸ ਨਾਲ ਵੀ ਕਰਨੀ ਆ ਨਾ ਗੱਲ।
ਉਹ ਚੱਲ ਰਹਿਣ ਦੇ ਐਵੇਂ, ਤੇਰੇ ਤੋਂ ਵੱਡੀ ਏ।
ਮੇਰੇ ਤੋਂ ਵੱਡੀ ਤੇ ਇਹਦਾ ਕੀ ਮਤਲਬ ਹੋਇਆ? ਜੋ ਮਰਜ਼ੀ ਕਰੀ ਜਾਣਗੇ ਉਹ ਤੇ ਮੈਂ ਕੁਝ ਬੋਲਾਂ ਹੀ ਨਾ।
ਉਹ ਕੋਈ ਗੱਲ ਨਹੀਂ, ਤੂੰ ਰਹਿਣ ਦੇ, ਮੈਂ ਮੰਮੀ ਨਾਲ ਆਪੇ ਗੱਲ ਕਰਾਂਗਾ।
ਤੁਸੀਂ ਗੱਲ ਕਰੋਗੇ? ਤੁਹਾਡੀ ਗੱਲ ਮੈਂ ਵੇਖ ਲਈ ਕਿੰਨੀ ਕੁ ਕਰਨੀ ਆ। ਆਏ ਹੋ, ਆਣ ਕੇ ਤੁਸੀਂ ਕੋਈ ਗੱਲ ਨਹੀਂ ਕੀਤੀ, ਕੁਝ ਹੋਰ ਨਹੀਂ, ਇੱਥੇ ਬਹਿ ਕੇ ਫੋਨ ਚਲਾਉਂਦੇ ਹੋ।
ਉਹ ਨਵਦੀਪ, ਤੂੰ ਘੜੀ ਸਾਹ ਤੇ ਲੈਣ ਦਿਆ ਕਰ, ਆਉਂਦਿਆਂ ਬਸ ਲੜਾਈ ਵਾਲੀਆਂ ਗੱਲਾਂ।
ਯਾਰ ਮੈਨੂੰ ਗੁੱਸਾ ਆਉਣ ਡਿਆ ਵਾ ਕਿ ਮੇਰੇ ਮੰਮੀ ਘਰ ਆਏ ਨੇ ਤੇ ਤੁਸੀਂ ਮੈਨੂੰ ਉੱਥੇ ਹੀ ਲੈ ਕੇ ਬੈਠੇ ਰਹੇ ਹੋ, ਨਾ ਉਹਨਾਂ ਨਾਲ ਮਿਲਣ ਦਿੱਤਾ ਤੇ ਮੰਮੀ ਨੇ ਵੀ ਉਹਨਾਂ ਦੀ ਇੰਨੀ ਬੇਇੱਜ਼ਤੀ ਕੀਤੀ। ਆਹ ਭਲਾ ਕਿੱਦਾਂ ਦੀ ਗੱਲ ਹੋਈ? ਘਰ ਆਇਆਂ ਦੀ ਵੀ ਕੋਈ ਬੇਇੱਜ਼ਤੀ ਕਰਦਾ ਵਾ?
ਉਹ ਨਹੀਂ ਕਰਦਾ, ਜੇ ਤੇਰੀ ਮਾਂ ਸੀ ਤੇ ਭਾਬੀ ਦੀ ਨਹੀਂ ਮਾਂ ਭਲਾ?
ਭਾਬੀ ਉਹਨੂੰ ਆਪਣੀ ਮਾਂ ਨਹੀਂ ਨਾ ਸਮਝਦੀ ਹੈਗੀ।
ਉਹ ਚੰਗਾ।
ਜੇ ਸਮਝਦੇ ਹੁੰਦੇ ਤੇ ਆਪਣੀ ਮਾਂ ਦੀ ਬੇਇੱਜ਼ਤੀ ਹੋਣ ਦਿੰਦੀ?
ਚੱਲ ਕੋਈ ਗੱਲ ਨਹੀਂ, ਹੁਣ ਤੂੰ ਜਾ ਕੇ ਨਾ ਭਾਬੀ ਨਾਲ ਐਵੇਂ ਵੱਧ ਘੱਟ ਕੋਈ ਗੱਲ ਨਾ ਕਰੀਂ।
ਕਿਉਂ ਕਰੀ ਕਿਉਂ ਨਾ? ਇਹ ਤੇ ਜ਼ਿਆਦਾ ਸਿਰ ਤੇ ਚੜ੍ਹਦੇ ਜਾਂਦੇ ਨੇ। ਅੱਜ ਮੈਂ ਗੱਲ ਕਰਕੇ ਰਵਾਂਗੀ।
ਨਵਦੀਪ, ਉਦਾਂ ਨਾ ਗਲਤੀ ਮੇਰੇ ਕੋਲੋਂ ਹੀ ਹੋ ਗਈ ਏ। ਸਗੋਂ ਸਾਨੂੰ ਆ ਜਾਣਾ ਚਾਹੀਦਾ ਸੀ, ਨਾਲੇ ਪਤਾ ਲੱਗ ਜਾਂਦਾ ਵੀ ਗੱਲ ਕੀ ਏ। ਇਹਨੇ ਹੁਣ ਜਾ ਕੇ ਨਾ ਫੇਰ ਉਹਨਾਂ ਨਾਲ ਲੜਨਾ ਵਾ।
ਨਹੀਂ, ਤੂੰ ਬਹੁਤੀ ਚਾਦਰ ਨਹੀਂ ਬਣਦੀ ਹੈਗੀ।
ਹੁਣ ਕੀ ਹੋ ਗਿਆ ਵਾ? ਫੇਰ ਆ ਗਈ ਆ ਮੂੰਹ ਚੁੱਕ ਕੇ ਲੜਨ।
ਮੈਂ ਹੀ ਲੜਦੀ ਆ ਨਾ ਇਹ ਘਰ ਵਿੱਚ, ਹੋਰ ਤੇ ਕੋਈ ਲੜਦਾ ਹੀ ਨਹੀਂ ਆ। ਤੁਸੀਂ ਤੇ ਸਾਰੇ ਜਣੇ ਨੇ ਮੁੱਛ ਘੁੰਗਣੀਆਂ ਪਾਈਆਂ, ਬੋਲਦੇ ਨਹੀਂ ਹੋ ਕੁਝ। ਹਰ ਵਕਤ ਨਾ ਮੇਰਾ ਕਸੂਰ ਨਾ ਕੱਢਦੇ ਰਿਹਾ ਕਰੋ। ਤੈਨੂੰ ਕਿੱਦਾਂ ਪਤਾ ਵਾ ਕਿ ਮੈਂ ਮੰਮੀ ਨਾਲ ਲੜੀ ਆ?
ਤੇ ਮੰਮੀ ਨੇ ਮੈਨੂੰ ਦੱਸਿਆ ਵਾ ਤਾਂ ਹੀ ਪਤਾ ਵਾ, ਮੈਨੂੰ ਕੋਈ ਸੁਪਨਾ ਤਾਂ ਨਹੀਂ ਆਉਣਾ।
ਤੇ ਨਾਲੇ ਮੰਮੀ ਹੁਣੀ ਅੱਜ ਆਏ ਸੀ ਤੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਹੈਗਾ?
ਤੇ ਤੈਨੂੰ ਕਿੱਦਾਂ ਪਤਾ ਲੱਗ ਗਿਆ ਵੀ ਮੰਮੀ ਹੁਣੀ ਆਏ ਗੇ? ਅਸੀਂ ਤਾਂ ਤੈਨੂੰ ਦੱਸਿਆ ਨਹੀਂ, ਲਾ ਲਿਆ ਹੋਣਾ ਨਾ ਫੋਨ ਪਿੱਛੇ ਫਿਰ।
ਤੇ ਕਿਉਂ ਲਾਉਣਾ ਨਹੀਂ ਆ ਫੋਨ? ਤੈਨੂੰ ਤੇ ਮੰਮੀ ਦੀ ਕੋਈ ਫਿਕਰ ਨਹੀਂ ਹੈਗੀ। ਓਦਾਂ ਬੜਾ ਕਹਿੰਦੀ ਕਿ ਉਹ ਮੇਰੀ ਮਾਂ ਵਾ, ਤੇ ਮਾਂ ਦੀ ਇੰਨੀ ਬੇਇੱਜ਼ਤੀ ਕੀਤੀ ਤੇਰੀ ਸੱਸ ਨੇ, ਉਦੋਂ ਨਹੀਂ ਤੈਨੂੰ ਦਿਖਿਆ?
ਨਹੀਂ, ਮੇਰੀ ਸੱਸ ਆ, ਤੇਰੀ ਕੁਛ ਨਹੀਂ ਲੱਗਦੀ ਹੈਗੀ। ਨਾਲੇ ਮੰਮੀ ਨੂੰ ਫੋਨ ਘੱਟ ਕਰਿਆ ਕਰ, ਉੱਥੋਂ ਹੀ ਸਾਰਾ ਕੁਝ ਤੇਰੇ ਵਿੱਚ ਭਰ ਕੇ ਆਉਂਦਾ ਵਾ ਤੇ ਇੱਥੇ ਆ ਕੇ ਕੱਢਦੀ ਆ ਤੂੰ। ਮੰਮੀ ਨੂੰ ਫੋਨ ਘੱਟ ਕਰਿਆ ਕਰ, ਮੰਮੀ ਦੇ ਪਿੱਛੇ ਲਾ ਕੇ ਤੂੰ ਸਾਡੇ ਨਾਲ ਲੜਦੀ ਆ। ਮੈਨੂੰ ਤਾਂ ਲੱਗਦਾ ਤੇਰਾ ਫੋਨ ਹੀ ਖੋਣਾ ਪੈਣਾ ਵਾ ਪਹਿਲੀ ਗੱਲ।
ਤੂੰ ਕੌਣ ਹੁੰਨੀ ਹੈ ਮੇਰਾ ਫੋਨ ਖੋਹਣ ਵਾਲੀ? ਨਾਲੇ ਮੈਂ ਜ਼ਿਆਦਾ ਲੜਦੀ ਆ ਤੁਹਾਡੇ ਨਾਲ? ਤੁਸੀਂ ਤੇ ਕੁਝ ਬੋਲਦੇ ਨਹੀਂ ਨਾ ਭਲਾ, ਤੁਸੀਂ ਵੀ ਲੜਦੀਆਂ ਹੀ ਜੇ। ਲੜਾਈ ਦੀ ਮੁੱਢ ਨਾ ਤੁਸੀਂ ਹੋ।
ਨਾ ਵੇ, ਤੇਰੇ ਵਸਣ ਦੇ ਇਰਾਦੇ ਹੈਗੇ ਕਿ ਨਹੀਂ ਇੱਥੇ?
ਮੈਨੂੰ ਤੂੰ ਵਸਣ ਹੀ ਨਹੀਂ ਦੇਣਾ ਜਿੱਦਾਂ ਦੇ ਕੰਮ ਕਰਦੀ ਆ। ਇੱਧਰ ਮੰਮੀ ਦੇ ਕੰਨ ਭਰਦੀ ਰਹਿੰਦੀ ਆ।
ਮੈਂ ਨਹੀਂ ਕਿਸੇ ਨੂੰ ਕੁਛ ਕਹਿੰਦੀ, ਮੈਂ ਤਾਂ ਇਹ ਚਾਹੁੰਦੀ ਆ ਕਿ ਤੂੰ ਸਹੀ ਤਰੀਕੇ ਨਾਲ ਇੱਥੇ ਰਵੇਂ ਤੇ ਆਪਣਾ ਘਰ ਵਸਾ ਲਵੇਂ। ਜਿੱਦਾਂ ਦੇ ਤੂੰ ਕੰਮ ਫੜੇ ਹੋਏ ਨਾ, ਮੈਨੂੰ ਨਹੀਂ ਲੱਗਦਾ ਤੂੰ ਇੱਥੇ ਵਸੇਂਗੀ।
ਤੂੰ ਨਾ ਵਸਣ ਵਸਾਉਣ ਵਾਲੀਆਂ ਗੱਲਾਂ ਛੱਡ ਤੇ ਮੇਰੀ ਲਾਈਫ ਦੇ ਵਿੱਚ ਨਾ ਇੰਟਰਫੇਅਰ ਨਾ ਕਰਿਆ ਕਰ, ਮੈਂ ਜੋ ਮਰਜ਼ੀ ਕਰਾਂ।
ਮੈਂ ਕਰਦੀ ਨਹੀਂ ਇੰਟਰਫੇਅਰ ਤੇਰੀ ਲਾਈਫ 'ਚ। ਨਾਲੇ ਇੰਨੀ ਗੱਲ ਦੇਖ ਲੈ, ਤੈਨੂੰ 2 ਮਹੀਨੇ ਹੋਏ ਇਸ ਘਰ 'ਚ ਵਿਆਹੀ ਆਈ ਨੂੰ। ਮੈਨੂੰ ਤਾਂ ਲੱਗਦਾ ਸੀ ਚੱਲ ਭੈਣਾਂ ਵਾਂਗੂ ਰਵਾਂਗੇ, ਵਧੀਆ ਤਰੀਕੇ ਨਾਲ ਰਵਾਂਗੇ, ਤੇ ਪਰ ਤੂੰ ਤਾਂ ਇੱਥੇ ਲੜਾਈ ਪਾਤੀ ਆਣ ਕੇ। ਜਦੋਂ ਦੀ ਤੂੰ ਆਈ ਇੱਥੇ ਲੜਾਈ ਨਹੀਂ ਜਾਣ ਡਈ ਹੈਗੀ।
ਮੈਂ ਨਹੀਂ ਲੜਦੀ ਹੈਗੀ, ਤੂੰ ਜਠਾਣੀਆਂ ਵਾਲੇ ਕੰਮ ਕਰਦੀ ਆ ਤਾਂ ਹਰ ਵਕਤ ਘਰ ਵਿੱਚ ਲੜਾਈ ਹੁੰਦੀ ਏ।
ਨਾ ਵੀ ਮੈਂ ਜਠਾਣੀ ਵਾਲਾ ਕੋਈ ਕੰਮ ਨਹੀਂ ਕੀਤਾ, ਮੈਂ ਤਾਂ ਤੇਰੀ ਭੈਣ ਆ, ਜਠਾਣੀ ਨਹੀਂ ਨਾਲੇ।
ਭੈਣ ਤੂੰ ਮੇਰੀ ਬਣਦੀ ਨਹੀਂ ਨਾ, ਇਹੀ ਤੇ ਗੱਲ ਆ। ਜੇ ਤੂੰ ਮੇਰੀ ਭੈਣ ਹੁੰਦੀ ਨਾ ਤੇ ਅੱਜ ਮੰਮੀ ਨੂੰ ਇਹ ਨਾ ਕਹਿੰਦੀ ਵੀ ਸਾਰਾ ਕਸੂਰ ਨਵ ਦਾ ਵਾ।
ਤੇ ਹੋਰ ਹੁਣ ਮੈਂ ਤੈਨੂੰ ਸਿਰ ਤੇ ਬਿਠਾ ਲਵਾਂ ਆਪਣੇ? ਭੈਣ ਹੀ ਆ, ਤਾਈਓ ਤੇ ਤੇਰੇ ਹਰ ਗੱਲ ਤੇ ਪਰਦੇ ਪਾ ਲੈਂਦੀ ਆ। ਪਰ ਤੂੰ ਉੱਚੀ ਉੱਚੀ ਬੋਲ ਕੇ ਸਾਰਿਆਂ ਨੂੰ ਦੱਸਦੀ ਆ ਨਾ ਵੀ ਹਾਂ ਮੈਂ ਲੜਨ ਡਈ ਆ, ਤਾਂ ਹੀ ਪਤਾ ਲੱਗਾ ਮੰਮੀ ਨੂੰ ਵੀ। ਉਦਣ ਵੀ ਮੈਂ ਗੱਲ ਲਕੋ ਲਈ, ਚੱਲ ਕੋਈ ਗੱਲ ਨਹੀਂ, ਪਰ ਅੱਜ ਫੇਰ ਤੂੰ ਉਹੀ ਕੰਮ ਕੀਤਾ ਸਵੇਰੇ।
ਹਾਏ ਹਾਏ, ਆ ਪਰਦਾ ਪਾਉਂਦੀ ਹਾਂ ਤੂੰ? ਬੱਲੇ ਬੱਲੇ, ਬੜਾ ਖਿਆਲ ਰੱਖਣ ਦੀ ਆ ਨਾ ਤੂੰ ਆਪਣੀ ਭੈਣ ਦਾ। ਚਾਰ ਚੁਫੇਰੇ ਤੇਰੀ ਲੁਤਰੋ ਚੱਲਦੀ ਆ ਤੇ ਚਾਰ ਚੁਫੇਰੇ ਤੂੰ ਕੱਲੀ ਹੋਈ ਫਿਰਦੀ ਆ। ਮੈਨੂੰ ਤੇ ਕੋਈ ਇਸ ਘਰ ਵਿੱਚ ਸਮਝਦਾ ਹੀ ਨਹੀਂ ਆ ਕੁਝ।
ਨਾ ਵੀ ਜਿਹੜੀਆਂ ਗੱਲਾਂ ਤੂੰ ਸੋਚਦੀ ਆ ਨਾ, ਇਹ ਤੇਰਾ ਵਹਿਮ ਆ। ਸਾਰੇ ਇਹ ਘਰ 'ਚ ਇੰਨਾ ਕਰਦੇ ਆ, ਤੇਰੀ ਮੰਮੀ ਵੀ ਇੰਨਾ ਕਰਦੇ ਆ। ਉਹਨਾਂ ਨੇ ਮੂੰਹੋਂ ਮੰਗ ਕੇ ਤੇਰਾ ਰਿਸ਼ਤਾ ਲਿਆ। ਜੇ ਉਹਨਾਂ ਨੂੰ ਕੁਝ ਵਧੀਆ ਲੱਗਾ ਹੀ ਤੇਰੇ ਵਿੱਚ ਤਾਂ ਹੀ ਉਹਨਾਂ ਨੇ ਰਿਸ਼ਤਾ ਕੀਤਾ ਨਾ, ਪਰ ਤੂੰ ਸਾਰਾ ਮਿੱਟੀ 'ਚ ਹੀ ਰੋਲ ਦਿੱਤਾ ਵਾ। ਆਹ ਦੇਖ ਨਾ ਵਾ, ਤੇਰੇ ਮੂਹਰੇ ਹੱਥ ਜੋੜੇ, ਤੂੰ ਤਾਂ ਮਾਫ ਹੀ ਕਰ। ਮੈਨੂੰ ਤਾਂ ਆਪਣੀਆਂ ਬਥੇਰੀਆਂ ਟੈਨਸ਼ਨਾਂ ਵਾ, ਤੂੰ ਵੱਖਰਾ ਹੀ ਵਿੱਚ ਰੋਣਾ ਲੈ ਕੇ ਬਹਿ ਜਾਂਦੀ ਆ।
ਤੈਨੂੰ ਕਾਹਦੀਆਂ ਟੈਨਸ਼ਨਾਂ ਨੇ? ਟੈਨਸ਼ਨ ਤੇ ਤੈਨੂੰ ਹਰ ਵਕਤ ਇਹੋ ਰਹਿੰਦੀ ਆ ਕਿ ਕਿੱਦਾਂ ਨਾ ਉਹਨੂੰ ਇਹ ਘਰ ਵਿੱਚ ਨੀਚਾ ਵਿਖਾਉਣਾ ਵਾ।
ਤੇਰੀ ਨਾ ਸੋਚ ਨਹੀਂ ਬਦਲ ਸਕਦੀ ਤੇ ਨਾ ਤੂੰ ਬਦਲਣਾ ਚਾਹੁੰਦੀ ਐ।
ਚੰਗਾ, ਮੈਂ ਨਹੀਂ ਬਦਲਣਾ ਹੈਗਾ, ਤੁਸੀਂ ਜੋ ਸਾਰੇ ਜਣੇ ਚੰਗੇ ਜੇ ਨਾ।